ਤਕਦੀਰ ਦੀ ਤਕਦੀਰ ਭਾਗ ਉੱਨੀ। ਬਾਈ ਜੁਲਾਈ ਨੂੰ ਵੀਰ ਜੀ ਦਾ ਜਨਮ ਦਿਨ ਸੀ ਤਾਂ ਤਕਦੀਰ ਤੇ ਪ੍ਰੀਤੀ ਨੇ ਉਹਨਾਂ ਨੂੰ ਸਰਪ੍ਰਾਈਜ਼ ਦੇਣ ਲਈ ਇੱਕ ਤਰਕੀਬ ਲਗਾਈ ਅਤੇ ਫਿਰ ਤਕਦੀਰ ਨੇ ਵੀਰ ਜੀ ਦੇ ਵੱਡੇ ਬੇਟੇ ਨੂੰ ਕਰਨ ਨੂੰ ਫੋਨ ਕਰਕੇ ਦੁਕਾਨ ਤੇ ਬੁਲਾਇਆ। ਫਿਰ ਤਕਦੀਰ ਤੇ ਪ੍ਰੀਤੀ ਦੋਵਾਂ ਨੇ ਉਸ ਨਾਲ ਯੋਜਨਾ ਬਣਾਈ ਸੀ, ਉਸ ਬਾਰੇ ਗੱਲ ਕੀਤੀ ਤਾਂ ਉਹ ਵੀ ਬਹੁਤ ਖੁਸ਼ ਹੋ ਗਿਆ। ਉਸ ਨੇ ਦੋਵਾਂ ਨੂੰ ਇਹ ਯਕੀਨ ਦਿਵਾਉਂਦੇ ਹੋਏ ਵਾਅਦਾ ਕੀਤਾ ਕਿ ਉਹ ਵੀਰ ਜੀ ਤੇ ਭਾਬੀ ਨੂੰ ਕੈਂਡਲ ਲਾਈਟ ਡਿਨਰ ਲਈ ਹੋਟਲ ਲੈ ਕੇ ਜਾਵੇਗਾ ਤੇ ਸਰਪ੍ਰਾਈਜ਼ ਦੇਣ ਲਈ ਉਹਨਾਂ ਦੋਹਾਂ ਦੀ ਮਦਦ ਕਰੇਗਾ। ਪਰ ਇਹ ਗੱਲ ਉਹਨਾਂ ਨੇ ਸਵੀਟੀ ਤੋਂ ਲੁਕੋਈ ਸੀ। ਬਾਈ ਜੁਲਾਈ ਨੂੰ ਤਕਦੀਰ ਤੇ ਪ੍ਰੀਤੀ ਬਹੁਤ ਖੁਸ਼ ਸੀ। ਜਾਣ ਬੁੱਝ ਕੇ ਦੁਕਾਨ ਤੇ ਵੀਰ ਜੀ ਨੂੰ ਦੋਵਾਂ ਨੇ ਵਧਾਈ ਤੱਕ ਨਹੀਂ ਸੀ ਦਿੱਤੀ। ਵੀਰ ਜੀ ਕਈ ਵਾਰ ਗੱਲਾਂ-ਗੱਲਾਂ ਵਿੱਚ ਯਾਦ ਵੀ ਕਰਵਾ ਰਹੇ ਸਨ, ਪਰ ਉਹ ਅਣਜਾਣ ਬਣੀਆਂ ਰਹੀਆਂ। ਰਾਤ ਨੂੰ ਕਰਨ, ਵੀਰ ਜੀ ਦਾ ਵੱਡਾ ਬੇਟਾ, ਵੀਰ ਜੀ ਤੇ ਭਾਬੀ ਦੋਵਾਂ ਨੂੰ ਬਹਾਨੇ ਨਾਲ ਹੋਟਲ ਲੈ ਕੇ ਗਿਆ। ਜਦੋਂ ਕੈਂਡਲ ਲਾਈਟ ਡਿਨਰ ਕਰਕੇ ਉਹ ਘਰ ਆਏ ਤਾਂ ਉਸਨੇ ਦੱਸ ਦਿੱਤਾ ਕਿ ਯੋਜਨਾ ਤਕਦੀਰ ਤੇ ਪ੍ਰੀਤੀ ਦੀ ਸੀ। ਦੂਜੇ ਦਿਨ ਵੀਰ ਜੀ ਨੇ ਆ ਕੇ ਬਹੁਤ ਮਜ਼ਾਕ ਕੀਤਾ ਤੇ ਬਹੁਤ ਖੁਸ਼ ਵੀ ਹੋਏ, ਪਰ ਵੀਰ ਜੀ ਨੇ ਸਭ ਕੁਝ ਸਵੀਟੀ ਦੇ ਸਾਹਮਣੇ ਹੀ ਬੋਲ ਦਿੱਤਾ ਸੀ, ਜਿਸ ਤੋਂ ਬਾਅਦ ਉਹਨਾਂ ਦੋਹਾਂ ਨੂੰ ਬਹੁਤ ਬੋਲੀ ਤੇ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਕਿ ਉਹ ਅਗਲੇ ਜਨਮ ਦਿਨ ਨੂੰ ਕੁਝ ਅਲੱਗ ਕਰਕੇ ਦਿਖਾਵੇਗੀ। ਤਿੰਨ ਦਿਨ ਬਾਅਦ ਤਕਦੀਰ ਦੇ ਬੇਟੇ ਦਾ ਜਨਮ ਦਿਨ ਸੀ। ਉਸ ਦਾ ਪਤੀ ਉਸ ਦੇ ਬੇਟੇ ਨਾਲ ਮਾਰਕੀਟ ਆਇਆ ਉਸ ਲਈ ਕੱਪੜੇ ਲੈਣ ਲਈ। ਤਕਦੀਰ ਨੇ ਪਹਿਲਾਂ ਹੀ ਵੀਰ ਜੀ ਤੋਂ ਘਰ ਜਲਦੀ ਜਾਣ ਬਾਰੇ ਪੁੱਛਿਆ ਹੋਇਆ ਸੀ। ਜਦੋਂ ਵੀਰ ਜੀ ਨੂੰ ਪਤਾ ਲੱਗਿਆ ਕਿ ਗਗਨ ਦਾ ਜਨਮ ਦਿਨ ਹੈ ਤਾਂ ਉਹ ਇੱਕ ਗਿਫਟ ਪੈਕ ਕਰਵਾ ਲਿਆਏ। ਤਕਦੀਰ ਤੇ ਗੁਰਦਰਸ਼ ਦੇ ਮਨ੍ਹਾ ਕਰਨ ਤੇ ਵੀ ਉਹਨਾਂ ਨੇ ਗਗਨ ਨੂੰ ਗਿਫਟ ਦੇ ਦਿੱਤਾ। ਇਸ ਗੱਲ ਤੇ ਵੀ ਸਵੀਟੀ ਨੇ ਇੱਕ ਗੱਲ ਕਹੀ, ਇੱਦਾਂ ਦੇ ਛੋਟੇ-ਮੋਟੇ ਗਿਫਟਾਂ ਦਾ ਕੀ ਹੈ, ਇਸ ਦੇ ਬੇਟੇ ਦਾ ਤਾਂ ਸਰ ਗਿਆ, ਪਰ ਮੈਂ ਆਪਣੀ ਰੀਤ ਦੇ ਜਨਮ ਦਿਨ ਤੇ ਛੋਟਾ ਜਿਹਾ ਗਿਫਟ ਕੋਈ ਨਹੀਂ ਲੈਣਾ, ਕੁਝ ਵੱਡਾ ਦਿਓ। ਉਸ ਦੀ ਇਹ ਗੱਲ ਉਹਨਾਂ ਵਿੱਚੋਂ ਕੋਈ ਨਹੀਂ ਸੀ ਸਮਝ ਸਕਦਾ, ਕਿਉਂਕਿ ਉਹ ਗਲਤ ਸਮੇਂ ਤੇ ਬੋਲ ਰਹੀ ਸੀ।
ਫਿਰ ਏਦਾਂ ਹੀ ਇੱਕ ਦਿਨ ਤਕਦੀਰ ਵੀਰ ਜੀ ਨੂੰ ਪੁੱਛ ਕੇ ਪ੍ਰੀਤੀ ਨੂੰ ਲੈ ਕੇ ਮਾਰਕੀਟ ਚਲੇ ਗਈ। ਉਹਨਾਂ ਦੋਹਾਂ ਨੇ ਕੁਝ ਕੱਪੜੇ ਲੈਣੇ ਸੀ। ਜਦੋਂ ਉਹ ਦੋਵੇਂ ਵਾਪਸ ਆਈਆਂ ਤਾਂ ਵੀਰ ਜੀ ਕਹਿੰਦੇ, ਮੈਂ ਵੀ ਜਾਣਾ ਏ ਨਾਲ ਵਾਲੀ ਦੁਕਾਨ ਤੇ, ਕੁਝ ਕੱਪੜੇ ਮੈਂ ਵੀ ਲੈ ਆਵਾਂ। ਆਪ ਕਹਿੰਦੀ, ਮੈਂ ਵੀ ਜਾਣਾ ਨਾਲ। ਵੀਰ ਜੀ ਨੇ ਮਨ੍ਹਾ ਕੀਤਾ, ਨਾਲੇ ਕਿਹਾ ਕਿ ਉੱਥੇ ਸਿਰਫ ਜੈਂਟਸ ਕੱਪੜੇ ਮਿਲਦੇ ਨੇ, ਪਰ ਉਹ ਨਾ ਮੰਨੀ। ਜਦੋਂ ਵੀਰ ਜੀ ਨੇ ਜ਼ਿਆਦਾ ਹੀ ਮਨ੍ਹਾ ਕੀਤਾ ਤਾਂ ਸਵੀਟੀ ਨੇ ਗੱਲ ਉਲਟਾ ਦਿੱਤੀ ਕਿ ਉਹ ਵੀ ਆਪਣੇ ਪਤੀ ਲਈ ਹੀ ਕੱਪੜੇ ਲੈਣੇ ਚਾਹੁੰਦੀ ਹੈ। ਵੀਰ ਜੀ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਕਹਿ ਕੁਝ ਨਹੀਂ ਸਕੇ, ਕਿਉਂਕਿ ਸਵੀਟੀ ਨੂੰ ਕਹਿਣਾ ਮਤਲਬ ਮੱਝ ਅੱਗੇ ਬੀਨ ਵਜਾਉਣ ਵਾਲਾ ਕੰਮ ਸੀ। ਫਿਰ ਉਹ ਨਾਲ ਤਾਂ ਗਈ, ਪਰ ਕੱਪੜੇ ਪਸੰਦ ਨਹੀਂ ਆਏ, ਇਹ ਬਹਾਨਾ ਬਣਾ ਕੇ ਵੀਰ ਜੀ ਨਾਲ ਹੀ ਵਾਪਸ ਮੁੜ ਆਈ। ਵੀਰ ਜੀ ਨੂੰ ਵੀ ਦੁਕਾਨਦਾਰਾਂ ਸਾਹਮਣੇ ਬਹੁਤ ਬੇਇੱਜ਼ਤੀ ਮਹਿਸੂਸ ਹੋਈ। ਹੁਣ ਉਹ ਡਿਊਟੀ ਤੋਂ ਘਰ ਵੀ ਦੇਰ ਨਾਲ ਜਾਣ ਲੱਗ ਗਈ ਸੀ। ਕਹਿ ਦਿੰਦੀ ਸੀ ਕਿ ਉਹ ਆਪਣੇ ਪਤੀ ਨਾਲ ਹੀ ਚਲੀ ਜਾਵੇਗੀ, ਜਦੋਂ ਉਹ ਆਪ ਛੁੱਟੀ ਕਰਕੇ ਘਰ ਜਾਵੇਗਾ। ਜਦੋਂ ਵੀਰ ਜੀ ਤਕਦੀਰ ਤੇ ਪ੍ਰੀਤੀ ਨੂੰ ਉਸ ਦੀਆਂ ਹਰਕਤਾਂ ਬਾਰੇ ਦੱਸਦੇ ਸੀ ਤਾਂ ਉਹਨਾਂ ਦੋਹਾਂ ਨੂੰ ਇਹ ਗੱਲਾਂ ਬਹੁਤ ਅਜੀਬ ਲੱਗਦੀਆਂ ਸੀ। ਉਸ ਤੋਂ ਤੰਗ ਹੋ ਕੇ ਵੀਰ ਜੀ ਨੇ ਫੈਸਲਾ ਕੀਤਾ ਕਿ ਉਸ ਨੂੰ ਨੌਕਰੀ ਤੋਂ ਜਵਾਬ ਦੇ ਦਿੰਦੇ ਹਾਂ। ਪਰ ਉਸਦੇ ਮਗਰਮੱਛ ਵਾਲੇ ਹੰਝੂਆਂ ਨਾਲ ਫੇਰ ਸਾਰਿਆਂ ਦੇ ਦਿਲਾਂ ਵਿੱਚ ਦਇਆ ਆ ਗਈ। ਹੁਣ ਦੀਵਾਲੀ ਆ ਗਈ ਸੀ। ਦੀਵਾਲੀ ਦੇ ਗਿਫਟ ਦੇਣ ਲਈ ਵੀਰ ਜੀ ਨੇ ਵੀਰ ਜੀ ਸਾਰਿਆਂ ਨੂੰ ਪੁੱਛਣ ਲੱਗ ਪਏ ਕਿ ਕੀ ਲੈਣਾ ਹੈ। ਤਕਦੀਰ ਤਾਂ ਅਜੇ ਬੋਲਣ ਲਈ ਸੋਚ ਹੀ ਰਹੀ ਸੀ। ਸਵੀਟੀ ਕਹਿੰਦੀ, ਇਹਦਾ ਤਾਂ ਮੈਨੂੰ ਪਤਾ ਨਹੀਂ ਕੀ ਲੈਣਾ ਏ ਇਹਨੇ, ਪਰ ਮੈਂ ਤੇ ਪ੍ਰੀਤੀ ਨੇ ਤਾਂ ਵਧੀਆ ਜਿਹਾ ਗਿਫਟ ਲੈਣਾ ਏ। ਉਸ ਦੀ ਇਹ ਗੱਲ ਤੇ ਤਕਦੀਰ ਨੂੰ ਹਾਸਾ ਆ ਰਿਹਾ ਸੀ, ਪਰ ਕਲੇਸ਼ ਤੋਂ ਡਰਦੀ ਨੂੰ ਕੰਟਰੋਲ ਕਰਨਾ ਪਿਆ। ਵੀਰ ਜੀ ਨੇ ਸਭ ਨੂੰ ਵਧੀਆ ਹੀ ਗਿਫਟ ਦਿੱਤੇ। ਦੀਵਾਲੀ ਤੋਂ ਬਾਅਦ ਵੀਰ ਜੀ ਰੋਜ਼ ਦੁਕਾਨ ਤੇ ਆਉਣ ਲੱਗ ਪਏ। ਹੁਣ ਸਵੀਟੀ ਵੀ ਬਿਨਾਂ ਛੁੱਟੀ ਕੀਤੇ ਰੋਜ਼ ਆਉਂਦੀ ਸੀ। ਇੱਕ ਦਿਨ ਉਹ ਆਪਣੇ ਨਾਲ ਆਪਣੀ ਭਾਣਜੀ ਰੀਤ ਤੇ ਭੈਣ ਰੋਜ਼ੀ ਨੂੰ ਲੈ ਕੇ ਆਈ। ਤਕਦੀਰ ਨੇ ਨੋਟ ਕੀਤਾ ਕਿ ਰੀਤ ਨੂੰ ਉਸ ਦੀ ਮਾਂ ਨਾਲੋਂ ਵੱਧ ਪਿਆਰ ਇਹ ਕਰ ਰਹੀ ਸੀ। ਤਕਦੀਰ ਨੂੰ ਸ਼ੱਕ ਹੋਇਆ, ਪਰ ਉਸਨੇ ਦੱਸਿਆ ਕਿਸੇ ਨੂੰ ਵੀ ਨਹੀਂ। ਉਸਦੇ ਮੂੰਹੋਂ ਰੀਤ ਦੀਆਂ ਪਿਆਰੀਆਂ-ਪਿਆਰੀਆਂ ਗੱਲਾਂ ਤਾਂ ਤਕਦੀਰ ਨੇ ਪਹਿਲਾਂ ਬਹੁਤ ਸੁਣੀਆਂ ਹੋਈਆਂ ਸੀ।
ਪਰ ਉਦੋਂ ਉਸ ਨੂੰ ਕਦੇ ਇਸ ਦੇ ਪਿਆਰ ਤੇ ਸ਼ੱਕ ਨਹੀਂ ਸੀ ਹੋਇਆ। ਫਿਰ ਇੱਕ ਦਿਨ ਸਵੀਟੀ ਨੂੰ ਕਿਸੇ ਚੀਜ਼ ਤੋਂ ਐਲਰਜੀ ਹੋ ਗਈ ਤਾਂ ਉਸਨੇ ਪ੍ਰੀਤੀ ਦੇ ਸਾਹਮਣੇ ਹੀ ਖੁਜਲੀ ਕਰ ਲਈ। ਤਾਂ ਪ੍ਰੀਤੀ ਨੇ ਤਕਦੀਰ ਨੂੰ ਦੱਸਿਆ, ਉਹਨੂੰ ਤਾਂ ਬਹੁਤ ਜ਼ਿਆਦਾ ਐਲਰਜੀ ਹੋ ਗਈ ਹੈ ਦੀਦੀ, ਤੁਸੀਂ ਉਹਨੂੰ ਛੁੱਟੀ ਤੇ ਭੇਜ ਦਵੋ ਅੰਕਲ ਜੀ ਨੂੰ ਕਹਿ ਕੇ। ਤਕਦੀਰ: ਕਿਉਂ, ਕੀ ਹੋਇਆ ਇੱਦਾਂ ਦਾ? ਉਹ ਤਾਂ ਦੱਸਦੀ ਨਹੀਂ, ਤੂੰ ਹੀ ਦੱਸ ਦੇ। ਪ੍ਰੀਤੀ: ਉਹਦੀ ਪੂਰੀ ਬਾਡੀ ਤੇ ਅਜੀਬ ਨਿਸ਼ਾਨ ਪੈ ਰਹੇ ਨੇ। ਤਕਦੀਰ ਇਹ ਸੁਣ ਕੇ ਚੁੱਪ ਹੋ ਗਈ, ਕਿਉਂਕਿ ਉਹ ਬਿਨਾਂ ਸੋਚੇ ਸਮਝੇ ਕੁਝ ਵੀ ਕਹਿਣਾ ਨਹੀਂ ਸੀ ਚਾਹੁੰਦੀ। ਫਿਰ ਉਸਨੇ ਪਿਆਰ ਨਾਲ ਸਵੀਟੀ ਨੂੰ ਪੁੱਛਿਆ, ਐਲਰਜੀ ਦੇ ਨਿਸ਼ਾਨ ਮੈਨੂੰ ਦਿਖਾ ਸਕਦੀ ਹੈ ਕਿ ਨਹੀਂ? ਤਾਂ ਉਸਨੇ ਬਿਨਾਂ ਕੁਝ ਸੋਚੇ ਉਸਨੂੰ ਉਹ ਨਿਸ਼ਾਨ ਦਿਖਾ ਦਿੱਤੇ। ਉਹ ਨਿਸ਼ਾਨ ਦੇਖਣ ਤੋਂ ਬਾਅਦ ਤਕਦੀਰ ਦਾ ਸ਼ੱਕ ਯਕੀਨ ਵਿੱਚ ਬਦਲ ਗਿਆ। ਫਿਰ ਉਸਨੇ ਇੱਕ ਯੋਜਨਾ ਬਣਾਈ। ਵੀਰ ਜੀ ਨੂੰ ਕਿਹਾ ਕਿ ਦੋ ਕੁ ਦਿਨ ਦੀ ਛੁੱਟੀ ਦੇ ਕੇ ਸਵੀਟੀ ਨੂੰ ਆਰਾਮ ਕਰਨ ਲਈ ਭੇਜ ਦੇਣ। ਵੀਰ ਜੀ ਨੇ ਤਕਦੀਰ ਨੂੰ ਤਕਦੀਰ ਦੇ ਕਹਿਣ ਤੇ ਸਵੀਟੀ ਨੂੰ ਛੁੱਟੀ ਦੇਣ ਲਈ ਹਾਂ ਕਰ ਦਿੱਤੀ। ਹੁਣ ਸਵੀਟੀ ਘਰ ਸੀ ਤਾਂ ਦੋ ਦਿਨਾਂ ਤੱਕ ਤਕਦੀਰ ਤੇ ਪ੍ਰੀਤੀ ਨੂੰ ਤਕਦੀਰ ਨੇ ਪ੍ਰੀਤੀ ਨੂੰ ਸਿਖਾਇਆ ਕਿ ਉਹ ਕਿਸੇ ਵੀ ਤਰ੍ਹਾਂ ਬਿਨਾਂ ਕੁਝ ਉਸ ਨੂੰ ਦੱਸੇ ਪਤਾ ਕਰੇ ਕਿ ਵਿਆਹੇ ਹੋਏ ਨੂੰ ਉਹ ਤਿੰਨ ਸਾਲ ਕਹਿੰਦੀ ਹੈ, ਫਿਰ ਬੱਚਾ ਕਿਉਂ ਨਹੀਂ, ਕੀ ਕੋਈ ਪ੍ਰੋਬਲਮ ਹੈ? ਤਾਂ ਉਸਨੇ ਇਸੇ ਤਰ੍ਹਾਂ ਕੀਤਾ। ਜਦੋਂ ਦੋ ਦਿਨਾਂ ਬਾਅਦ ਸਵੀਟੀ ਆਈ ਤਾਂ ਉਸਨੇ ਪਿਆਰ ਜਿਹੇ ਨਾਲ ਗੱਲਾਂ-ਗੱਲਾਂ ਵਿੱਚ ਪੁੱਛ ਲਿਆ, ਪਰ ਜਵਾਬ ਸੁਣ ਕੇ ਤਕਦੀਰ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਕਿਉਂਕਿ ਸਵੀਟੀ ਨੇ ਕਿਹਾ ਸੀ ਕਿ ਉਹ ਮਾਂ ਨਹੀਂ ਬਣ ਸਕਦੀ। ਪਰ ਉਹ ਨਿਸ਼ਾਨ ਜੋ ਤਕਦੀਰ ਨੇ ਪ੍ਰੀ ਤੇ ਪ੍ਰੀਤੀ ਨੇ ਦੇਖੇ ਸੀ, ਉਹ ਤਾਂ ਪੈਂਦੇ ਹੀ ਪ੍ਰੈਗਨੈਂਸੀ ਸਮੇਂ ਨੇ, ਕਿਉਂਕਿ ਤਕਦੀਰ ਖੁਦ ਇੱਕ ਮਾਂ ਸੀ। ਇਹ ਗੱਲ ਉਹਨਾਂ ਨੂੰ ਵੀ ਚੰਗੀ ਉਹ ਚੰਗੀ ਤਰ੍ਹਾਂ ਜਾਣਦੀ ਸੀ। ਉਹ ਇਸ ਗੱਲ ਤੋਂ ਪਰੇਸ਼ਾਨ ਤਾਂ ਬਹੁਤ ਹੋਈ ਕਿ ਸਵੀਟੀ ਮਾਂ ਹੋਣ ਦੇ ਬਾਵਜੂਦ ਵੀ ਆਪਣੀ ਇਹ ਗੱਲ ਲੁਕੋ ਕਿਉਂ ਰਹੀ ਸੀ। ਚਲੋ, ਦਿਨ ਲੰਘਦੇ ਗਏ। ਇੱਕ ਦਿਨ ਸਵੀਟੀ ਵੀਰ ਜੀ ਦੇ ਫੋਨ ਤੋਂ ਫੋਨ ਕਰਕੇ ਕਿਸੇ ਮੁੰਡੇ ਨੂੰ ਬਹੁਤ ਬੋਲ ਰਹੀ ਸੀ। ਉਹ ਕਹਿ ਰਹੀ ਸੀ, ਹੁਣ ਤੇਰਾ ਮੇਰਾ ਕੋਈ ਲਿੰਕ ਨਹੀਂ, ਮੈਂ ਹੁਣ ਵਿਸ਼ਾਲ ਨਾਲ ਰਹਿ ਰਹੀ ਹਾਂ, ਤਾਂ ਮੈਨੂੰ ਰਹਿਣ ਦੇ, ਨਾਲੇ ਫੋਨ ਨਾ ਕਰੀਂ ਹੁਣ ਕਦੇ ਵੀ, ਮੇਰੇ ਘਰ ਮੇਰਾ ਭਰਾ ਲੜਾਈ ਕਰਦਾ ਏ, ਨਾਲੇ ਮੈਨੂੰ ਮਿਲਣ ਦੀ ਕੋਸ਼ਿਸ਼ ਨਾ ਕਰੀਂ, ਸੁਣ ਗਿਆ? ਨਹੀਂ ਤਾਂ ਫਿਰ ਤੇਰੇ ਲਈ ਠੀਕ ਨਹੀਂ ਹੋਣਾ, ਫਿਰ ਤੇਰੇ ਘਰ ਦੇ ਮਿੰਨਤਾਂ ਕਰਦੇ ਹੁੰਦੇ ਨੇ, ਨਾਲੇ ਤੇਰੀ ਮਾਂ ਵੀ ਰੋਂਦੀ ਹੁੰਦੀ ਹੈ।
ਇੰਨਾ ਕਹਿ ਕੇ ਸਵੀਟੀ ਨੇ ਫੋਨ ਕੱਟ ਦਿੱਤਾ। ਪ੍ਰੀਤੀ ਨੇ ਮਜ਼ਾਕ ਵਿੱਚ ਕਹਿ ਦਿੱਤਾ, ਕੀ ਗੱਲ ਹੋ ਗਈ, ਤੂੰ ਤਾਂ ਜਾਨ ਲੈਣੀ ਤੂੰ ਤਾਂ ਜਾਨ ਲੈਣੀ ਕਰ ਦਿੱਤੀ ਵਿਚਾਰੇ ਦੀ, ਕੀ ਚੱਕਰ ਹੈ? ਤਾਂ ਸਵੀਟੀ ਹੱਸ ਕੇ ਕਹਿੰਦੀ, ਇੱਦਾਂ ਹੀ ਹੈ ਫੇਰ, ਸ਼ੇਰ ਦੀ ਸ਼ੇਰਨੀ ਆ, ਡਰ ਕੇ ਨਹੀਂ ਰਹਿਣਾ। ਇਹ ਗੱਲ ਤਕਦੀਰ ਉਸ ਸਮੇਂ ਤਾਂ ਨਾ ਸਮਝੀ ਕਿਉਂਕਿ ਇਹ ਕਿਸੇ ਗਾਣੇ ਦੇ ਅੱਗੇ ਬੋਲਿਆ ਹੋਇਆ ਏ ਡਾਇਲਾਗ ਸੀ ਤੇ ਉਸਨੇ ਕਦੇ ਵੀ ਇੱਦਾਂ ਦੇ ਗਾਣੇ ਨਹੀਂ ਸੀ ਸੁਣੇ। ਖੈਰ, ਜਨਵਰੀ ਦਾ ਮਹੀਨਾ ਸੀ ਤੇ ਦਿਨ ਲੋਹੜੀ ਦਾ ਸੀ। ਸਾਰੇ ਖੁਸ਼ ਸੀ, ਪਰ ਸਵੀਟੀ ਦੀ ਕੋਈ ਖਬਰ ਨਹੀਂ ਸੀ। ਉਹ ਦੁਕਾਨ ਤੇ ਨਹੀਂ ਆਈ ਸੀ। ਵੀਰ ਜੀ ਨੇ ਫੋਨ ਕਰਕੇ ਵਿਸ਼ਾਲ ਨੂੰ ਪੁੱਛਿਆ ਤਾਂ ਵਿਸ਼ਾਲ ਨੇ ਦੱਸਿਆ ਕਿ ਉਹ ਤਾਂ ਸਵੇਰ ਦੀ ਦੁਕਾਨ ਤੇ ਚੱਲੀ ਹਾਂ ਕਹਿ ਕੇ ਗਈ ਹੈ। ਪਰ ਜੇ ਉਹ ਇੱਥੇ ਨਹੀਂ ਤਾਂ ਕਿੱਥੇ ਸੀ? ਦੁਪਹਿਰ ਵੇਲੇ ਉਹ ਆ ਗਈ ਤਾਂ ਵੀਰ ਜੀ ਨੇ ਲੇਟ ਆਉਣ ਦਾ ਕਾਰਨ ਪੁੱਛਿਆ। ਉਸਨੇ ਹੱਸ ਕੇ ਬਸ ਨਾ ਹੀ ਕਿਹਾ, ਸੀ ਕੋਈ ਕੰਮ ਬਸ। ਵੀਰ ਜੀ, ਇਹ ਮੇਰੀ ਗੱਲ ਦਾ ਜਵਾਬ ਨਹੀਂ। ਸਵੀਟੀ, ਅਜੇ ਮੇਰੇ ਕੋਲ ਜਵਾਬ ਨਹੀਂ, ਟਾਈਮ ਆਊਗਾ ਤਾਂ ਦੱਸ ਦੇਵਾਂਗੀ। ਮਾਰਚ ਵਿੱਚ ਤਕਦੀਰ ਦਾ ਜਨਮ ਦਿਨ ਸੀ। ਸਵੀਟੀ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ। ਆਪਣੀ ਆਦਤ ਮੁਤਾਬਕ ਉਸਨੇ ਇੰਨਾ ਕਲੇਸ਼ ਕੀਤਾ ਕਿ ਉਸਦੇ ਜਨਮ ਦਿਨ ਨੂੰ ਮਰਨ ਮਰਨ ਦਿਨ ਵਰਗਾ ਬਣਾ ਦਿੱਤਾ। ਖੈਰ, ਬਾਈ ਮਾਰਚ ਦੀ ਬਾਈ ਮਾਰਚ ਨੂੰ ਪ੍ਰੀਤੀ ਦੀ ਮੰਗਣੀ ਸੀ। ਉਸ ਦਿਨ ਵੀ ਉਹ ਦੁਕਾਨ ਤੇ ਹੀ ਨਹੀਂ ਆਈ ਤਾਂ ਕਿ ਤਕਦੀਰ ਮੰਗਣੀ ਤੇ ਨਾ ਜਾ ਸਕੇ। ਪਰ ਇਹ ਉੱਥੇ ਪਹੁੰਚ ਗਈ ਤਾਂ ਜੋ ਪ੍ਰੀਤੀ ਤਕਦੀਰ ਨੂੰ ਮਤਲਬੀ ਜਾਂ ਪਿਆਰ ਦਾ ਦਿਖਾਵਾ ਕਰਨ ਵਾਲੀ ਸਮਝੇ ਤੇ ਉਹਨਾਂ ਵਿੱਚ ਦਰਾਰ ਪੈ ਜਾਵੇ। ਸ਼ਾਮ ਨੂੰ ਮੈਂ ਜਦੋਂ ਵਧਾਈ ਦੇਣ ਲਈ ਫੋਨ ਕੀਤਾ ਤਾਂ ਪ੍ਰੀਤੀ ਨੇ ਉਸ ਨੂੰ ਦੱਸਿਆ ਕਿ ਉਹ ਸਭ ਕੁਝ ਸਮਝ ਗਈ ਸੀ। ਮਈ ਮਹੀਨੇ ਵਿੱਚ ਚੌਵੀ ਤਾਰੀਖ ਨੂੰ ਉਹਨਾਂ ਕੋਲ ਇੱਕ ਉਹਨਾਂ ਦੇ ਪੁਰਾਣੇ ਗਾਹਕ ਆਈ ਤੇ ਉਹਨਾਂ ਨੇ ਉਹਨਾਂ ਸਾਰਿਆਂ ਨੂੰ ਸਤਾਈ ਅਠਾਈ ਤਾਰੀਖ ਵਾਲੇ ਦਿਨ ਆਪਣੇ ਘਰ ਬੁਲਾਇਆ, ਕਿਉਂਕਿ ਉਹਨਾਂ ਦੇ ਪਿੰਡ ਕੋਈ ਬਹੁਤ ਵੱਡਾ ਮੇਲਾ ਲੱਗਦਾ ਹੈ ਜਿਸ ਨੂੰ ਰੌਸ਼ਨੀ ਕਹਿੰਦੇ ਹਨ ਅਤੇ ਲੋਕੀ ਦੂਰ ਦੁਰਾਡੇ ਤੋਂ ਉਹਨਾਂ ਦੇ ਪਿੰਡ ਪਹੁੰਚ ਕੇ ਆਨੰਦ ਮਾਣਦੇ ਹਨ। ਉਹ ਬਹੁਤ ਪਿਆਰ ਨਾਲ ਆਪਣੇ ਘਰ ਆਉਣ ਲਈ ਸਾਰਿਆਂ ਨੂੰ ਕਹਿ ਕੇ ਗਈ। ਵੀਰ ਜੀ ਨੇ ਤਕਦੀਰ ਨੂੰ ਕਿਹਾ, ਤੁਸੀਂ ਤਿੰਨੋਂ ਜਾਇਓ ਪਹਿਲਾਂ ਤੇ ਜਦ ਤੱਕ ਮੈਂ ਦੁਕਾਨ ਤੇ ਬੈਠ ਜਾਊਂਗਾ।
ਤੁਸੀਂ ਸਮੇਂ ਸਿਰ ਆ ਜਾਇਓ, ਫਿਰ ਮੈਂ ਛੋਟੇ ਬੇਟੇ ਨੂੰ ਨਾਲ ਲੈ ਕੇ ਜਾਊਂਗਾ। ਉਹਨਾਂ ਤਿੰਨਾਂ ਨੇ ਯੋਜਨਾ ਬਣਾਈ ਕਿ ਸਤਾਈ ਮਈ ਜਾਵਾਂਗੇ। ਉਹਨਾਂ ਤਿੰਨਾਂ ਨੇ ਸਵੇਰੇ ਜਲਦੀ ਤਿਆਰ ਹੋ ਕੇ ਪਹਿਲਾਂ ਦੁਕਾਨ 'ਤੇ ਜਾਣਾ ਸੀ। ਤਕਦੀਰ ਤੇ ਪ੍ਰੀਤੀ ਤਾਂ ਪਹੁੰਚ ਗਈਆਂ, ਜਾ ਕੇ ਦੁਕਾਨ ਦੀ ਸਫਾਈ ਵੀ ਕਰ ਲਈ, ਪਰ ਉਹ ਨਾ ਆਈ। ਉਹ ਬਹੁਤ ਦੇਰ ਨਾਲ ਆਈ, ਜਦ ਤੱਕ ਵੀਰ ਜੀ ਵੀ ਆ ਗਏ। ਵੀਰ ਜੀ ਕਹਿੰਦੇ, ਤੁਸੀਂ ਲੇਟ ਤਾਂ ਇੱਥੇ ਹੀ ਹੋ ਗਏ, ਵਾਪਸ ਕਦੋਂ ਆਉਂਗੇ? ਤਕਦੀਰ, ਬੇਟਾ ਇਹ ਤਾਂ ਛੋਟੇ ਨੇ, ਤੂੰ ਸੀਨੀਅਰ ਐ, ਟਾਈਮ ਦਾ ਧਿਆਨ ਰੱਖਣਾ ਚਾਹੀਦਾ ਹੈ, ਨਾ ਜਾਵੋ ਹੁਣ, ਫਿਰ ਮੁੜਨਾ ਵੀ ਹੈ। ਉਹ ਪਹਿਲਾਂ ਤਾਂ ਉਹਨਾਂ ਦੇ ਘਰ ਪਹੁੰਚੇ। ਰਸਮੀ ਆਓ ਭਗਤ ਤੋਂ ਬਾਅਦ ਉਹਨਾਂ ਦੇ ਲੱਖ ਮਨ੍ਹਾ ਕਰਨ 'ਤੇ ਵੀ ਉਹ ਉਹਨਾਂ ਲਈ ਨਾਸ਼ਤਾ ਤਿਆਰ ਕਰਨ ਲੱਗ ਪਏ। ਪਰ ਸਵੀਟੀ ਉਹਨਾਂ ਦੋਹਾਂ ਨੂੰ ਹੁਣੇ ਆਈ ਕਹਿ ਕੇ ਪਤਾ ਨਹੀਂ ਕਿੱਥੇ ਚਲੀ ਗਈ। ਪ੍ਰੀਤੀ ਨੇ ਦੱਸਿਆ ਕਿ ਅੱਜ ਉਸ ਕੋਲ ਫੋਨ ਵੀ ਹੈ। ਪ੍ਰੀਤੀ ਨੂੰ ਨੰਬਰ ਪਤਾ ਸੀ, ਉਹ ਫੋਨ ਕਰਨ ਲੱਗੀਆਂ। ਉਹ ਵਾਰ-ਵਾਰ ਫੋਨ ਕਰੀ ਜਾਣ, ਪਰ ਉਹ ਨਾ ਚੁੱਕੇ। ਦੋ ਘੰਟੇ ਨੂੰ ਇੰਤਜ਼ਾਰ ਕਰਨ ਤੋਂ ਬਾਅਦ ਉਹਨਾਂ ਨੇ ਨਾਸ਼ਤਾ ਕਰ ਲਿਆ। ਜਦੋਂ ਉਹ ਫੇਰ ਵੀ ਨਾ ਆਈ ਤਾਂ ਉਹ ਜਿਨ੍ਹਾਂ ਦੇ ਘਰ ਗਈਆਂ ਸੀ, ਤਕਦੀਰ ਨੇ ਉਹਨਾਂ ਤੋਂ ਹੀ ਫੋਨ ਕਰਵਾਇਆ, ਤਾਂ ਕਿਤੇ ਜਾ ਕੇ ਮੈਡਮ ਵਾਪਸ ਮੁੜ ਕੇ ਆਈ। ਜੇ ਕੁਝ ਵੀ ਹੁੰਦਾ ਤਾਂ ਜ਼ਿੰਮੇਵਾਰ ਮੈਂ ਹੋਣਾ ਸੀ। ਇਸ ਲਈ ਤਕਦੀਰ ਨੇ ਸਵੀਟੀ ਨੂੰ ਪੁੱਛਿਆ, ਕਿੱਥੇ ਗਈ ਸੀ, ਇੰਨਾ ਟਾਈਮ ਕਿੱਥੇ ਲਾ ਕੇ ਆਈ ਏਂ? ਸਵੀਟੀ, ਕਿਤੇ ਨਹੀਂ ਯਾਰ, ਇੱਥੇ ਮੇਰੇ ਪਹਿਲਾਂ ਸਹੁਰੇ ਸੀ, ਸੱਸ ਨੂੰ ਮਿਲਣ ਗਈ ਸੀ। ਹੁਣ ਤਕਦੀਰ ਨੂੰ ਗੁੱਸਾ ਤਾਂ ਬਹੁਤ ਆ ਰਿਹਾ ਸੀ, ਪਰ ਉਹ ਕਿਸੇ ਦੇ ਘਰ ਸੀ, ਇਸ ਗੱਲ ਕਰਕੇ ਉਸਨੇ ਉਸਨੂੰ ਕੁਝ ਵੀ ਨਹੀਂ ਬੋਲਿਆ। ਫਿਰ ਉਹਨਾਂ ਨੇ ਰੋਸ਼ਨੀ 'ਤੇ ਜਾ ਕੇ ਮੱਥਾ ਟੇਕਿਆ ਅਤੇ ਵਾਪਸ ਆ ਗਈਆਂ। ਵਾਪਸ ਆਉਣ ਲਈ ਤਿੰਨ ਵੱਜ ਗਏ ਤਾਂ ਵੀਰ ਜੀ ਬਹੁਤ ਗੁੱਸੇ ਹੋਏ। ਤਕਦੀਰ ਨੂੰ ਕਹਿੰਦੇ, ਤੈਨੂੰ ਕੀ ਹੋ ਗਿਆ? ਜ਼ਿੰਮੇਵਾਰੀ ਤੋਂ ਅੱਗੇ ਤਾਂ ਕਦੇ ਪਿੱਛੇ ਹਟੀ ਨਹੀਂ, ਅੱਜ ਕੀ ਹੋ ਗਿਆ? ਲੇਟ ਕਿਉਂ ਹੋ ਗਏ ਤੁਸੀਂ? ਇੰਨਾ ਟਾਈਮ ਕਿੱਥੇ ਲਾ ਆਈ ਆਂ? ਵੀਰ ਜੀ ਉਸਨੂੰ ਪਹਿਲੀ ਵਾਰ ਗੁੱਸੇ ਵਿੱਚ ਬੋਲੇ ਸੀ। ਉਹ ਵੀ ਸਵੀਟੀ ਦੀ ਵਜ੍ਹਾ ਨਾਲ ਉਹ ਕੁਝ ਵੀ ਨਾ ਬੋਲ ਸਕੀ, ਕਿਉਂਕਿ ਵੀਰ ਜੀ ਗੁੱਸੇ ਵਿੱਚ ਸੀ। ਉਹ ਇੰਤਜ਼ਾਰ ਕਰਨ ਲੱਗੀ ਕਿ ਉਹ ਕਦੋਂ ਗੁੱਸੇ ਵਿੱਚੋਂ ਬਾਹਰ ਆਉਣ ਤੇ ਉਹ ਆਪਣਾ ਪੱਖ ਉਹਨਾਂ ਅੱਗੇ ਰੱਖੇ। ਉਸਨੇ ਪ੍ਰੀਤੀ ਨੂੰ ਕਿਹਾ ਕਿ ਉਹ ਉਸ ਨਾਲ ਗੱਲ ਕਰਕੇ ਪਤਾ ਕਰੇ ਕਿ ਜਦੋਂ ਤਲਾਕ ਹੀ ਹੋ ਗਿਆ, ਫਿਰ ਕੀ ਕਰਨ ਗਈ ਸੀ ਉਹ ਕਿਸੇ ਦੇ ਘਰ।
ਪ੍ਰੀਤੀ ਨੇ ਪਤਾ ਕੀਤਾ ਤੇ ਜਦੋਂ ਉਸ ਨੂੰ ਦੱਸਿਆ ਤਾਂ ਕੋਈ ਵੀ ਨਿਸ਼ਾਨ ਉਸ ਦੀ ਉਸ ਉਸ ਸਮੇਂ ਕੀ ਹਾਲਤ ਹੋਈ, ਇਹ ਅੰਦਾਜ਼ਾ ਵੀ ਨਹੀਂ ਲਗਾ ਸਕਦਾ। ਕੋਈ ਵੀ ਇਨਸਾਨ ਉਸ ਦੀ ਉਸ ਸਮੇਂ ਕੀ ਹਾਲਤ ਹੋਈ, ਇਸ ਦਾ ਅੰਦਾਜ਼ਾ ਨਹੀਂ ਲਗਾ ਸਕਦਾ। ਪ੍ਰੀਤੀ ਨੇ ਦੱਸਿਆ ਕਿ ਸਵੀਟੀ ਨੇ ਦੱਸਿਆ ਸੀ ਕਿ ਉਹ ਸੋਲਾਂ ਸਾਲ ਦੀ ਉਮਰ ਵਿੱਚ ਉਸ ਮੁੰਡੇ ਨਾਲ ਵਿਆਹੀ ਗਈ ਸੀ, ਪਰ ਉਹ ਮੁੰਡਾ ਸਾਲ ਬਾਅਦ ਕਿਸੇ ਹੋਰ ਨੂੰ ਘਰ ਲੈ ਆਇਆ, ਫਿਰ ਇਸ ਨੂੰ ਉਸਨੇ ਘਰੋਂ ਕੱਢ ਦਿੱਤਾ। ਤਾਂ ਇਸਨੇ ਕੇਸ ਕਰਕੇ ਉਸ ਤੋਂ ਪੈਸੇ ਲੈ ਲਏ, ਪਰ ਤਕਦੀਰ ਨੂੰ ਯਕੀਨ ਨਹੀਂ ਸੀ ਆ ਰਿਹਾ। ਉਹ ਪੂਰੀ ਤਰ੍ਹਾਂ ਪਤਾ ਕਰਨਾ ਚਾਹੁੰਦੀ ਸੀ ਕਿ ਉਹ ਕਿੱਦਾਂ ਦੀ ਹੈ। ਉਸ ਨੂੰ ਲੱਗਦਾ ਕਿਤੇ ਉਹ ਸਮਝਣ ਵਿੱਚ ਗਲਤੀ ਨਾ ਕਰਦੀ ਹੋਵੇ। ਫਿਰ ਉਸਨੇ ਪ੍ਰੀਤੀ ਨੂੰ ਪੁੱਛਣ ਲਈ ਭੇਜਿਆ ਕਿ ਉਹ ਮੁੰਡਾ ਕੌਣ ਹੈ, ਨਾਮ, ਪਤਾ ਜਾਂ ਕੁਝ ਹੋਰ। ਪ੍ਰੀਤੀ ਨੇ ਦੱਸਿਆ ਕਿ ਉਹ ਮੁੰਡਾ ਉਹੀ ਹੈ ਜੋ ਉਸ ਦਿਨ ਦੁਕਾਨ ਤੇ ਆਇਆ ਸੀ। ਤਕਦੀਰ ਨੇ ਘਰ ਆ ਕੇ ਉਹਨਾਂ ਨੂੰ ਹੀ ਫੋਨ ਕੀਤਾ ਜਿਨ੍ਹਾਂ ਦੇ ਉਹ ਉਸ ਦਿਨ ਘਰ ਗਈਆਂ ਸੀ। ਉਸਨੇ ਉਹਨਾਂ ਵੀਰ ਜੀ ਨੂੰ ਉਹਨਾਂ ਦੀ ਪਤਨੀ ਨਾਲ ਗੱਲ ਕਰਵਾਉਣ ਲਈ ਕਿਹਾ। ਉਹਨਾਂ ਨੇ ਫੋਨ ਪਤਨੀ ਨੂੰ ਦੇ ਦਿੱਤਾ। ਉਹਨਾਂ ਨੇ ਉਸ ਨੂੰ ਦੱਸਿਆ ਕਿ ਸਵੀਟੀ ਬਿਨਾਂ ਵਿਆਹ ਕਰਵਾਏ ਉਸ ਮੁੰਡੇ ਨਾਲ ਰਹਿੰਦੀ ਸੀ। ਘਰਦਿਆਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਇਹ ਵਾਪਸ ਮੁੜ ਕੇ ਘਰੇ ਚਲੀ ਜਾਵੇ, ਪਰ ਸਵੀਟੀ ਦੀ ਸਿਹਤ 'ਤੇ ਕੋਈ ਅਸਰ ਨਹੀਂ ਸੀ। ਬਹੁਤ ਕੁਝ ਹੋਇਆ, ਪਰ ਇਹ ਨਹੀਂ ਸੀ ਸਮਝਦੀ। ਮੁੰਡੇ ਦੇ ਪਿਤਾ ਦੀ ਦਿਲ ਦੇ ਦੌਰੇ ਨਾਲ ਮੌਤ ਹੋ ਗਈ। ਲੋਕਾਂ ਨੇ ਉਸ ਦਾ ਦੋਸ਼ੀ ਸਵੀਟੀ ਨੂੰ ਬਣਾਇਆ। ਮੁੰਡੇ ਨੂੰ ਮਾਂ ਦੇ ਹੋ ਮਾਂ ਤੇ ਹੋਰ ਰਿਸ਼ਤੇਦਾਰਾਂ ਨੇ ਵਿਆਹ ਲਿਆ। ਤਾਂ ਸਵੀਟੀ ਨੇ ਫੈਸਲਾ ਕਰਨ ਲਈ ਵੀਹ ਲੱਖ ਮੰਗਿਆ, ਤਾਂ ਕਰ ਕਰਾ ਕੇ ਪੰਦਰਾਂ ਲੱਖ ਵਿੱਚ ਫੈਸਲਾ ਹੋ ਗਿਆ। ਹੁਣ ਇਹ ਸਮਝਣ ਵਿੱਚ ਤਕਦੀਰ ਨੂੰ ਦੇਰ ਨਾ ਲੱਗੀ ਕਿ ਉਸ ਤੋਂ ਬਾਅਦ ਸਵੀਟੀ ਨੇ ਆਪਣਾ ਹੱਥ ਇਸ ਬਿਜ਼ਨਸ ਵਿੱਚ ਅਜਮਾਉਣਾ ਸ਼ੁਰੂ ਕੀਤਾ ਸੀ। ਤਕਦੀਰ ਨੇ ਇਹ ਗੱਲਾਂ ਅਜੇ ਕਿਸੇ ਨੂੰ ਨਹੀਂ ਸੀ ਦੱਸੀਆਂ, ਪਰ ਉਹ ਆਪ ਪਰੇਸ਼ਾਨ ਰਹਿਣ ਲੱਗ ਪਈ ਸੀ। ਵੀਰ ਜੀ ਨੇ ਕਈ ਵਾਰ ਪੁੱਛਿਆ ਵੀ, ਪਰ ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਦੱਸੇ ਕਿ ਨਾ। ਜੇ ਦੱਸੇ ਵੀ ਗੀ ਤਾਂ ਕਿਵੇਂ, ਕਿਉਂਕਿ ਉਹ ਉਸਦੇ ਭਰਾ ਬਣੇ ਹੋਏ ਸਨ। ਇਸੇ ਚੱਕਰ ਵਿੱਚ ਦਿਨ ਲੰਘਦੇ ਰਹੇ। ਹੁਣ ਤਾਂ ਸਵੀਟੀ ਨੂੰ ਬਟਨਾਂ ਵਾਲਾ ਫੋਨ ਵੀ ਮਿਲ ਗਿਆ ਸੀ। ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਸੀ, ਕਦੇ ਕਿਸੇ ਨਾਲ, ਕਦੇ ਕਿਸੇ ਨਾਲ। ਫਿਰ ਇੱਕ ਦਿਨ ਸਵੀਟੀ ਨੂੰ ਫੋਨ ਆਇਆ। ਉਸਦੀ ਭੈਣ ਦੇ ਸਹੁਰੇ ਉਸ ਨਾਲ ਲੜ ਰਹੇ ਸੀ। ਇਸਨੇ ਆਪਣੀ ਭੈਣ ਨਾਲ ਕਾਫੀ ਦੇਰ ਤੱਕ ਗੱਲ ਕੀਤੀ ਤੇ ਉਸ ਨੂੰ ਸ਼ਹਿ ਦਿੱਤੀ ਕਿ ਬਸ ਕੱਪੜੇ ਪਾ ਤੇ ਇੱਥੇ ਆ ਜਾ। ਇਹ ਫੋਨ ਤੇ ਗਾਲਾਂ ਵੀ ਕੱਢ ਰਹੀ ਸੀ। ਉਸ ਸਮੇਂ ਵੀਰ ਜੀ ਵੀ ਉੱਥੇ ਹੀ ਸੀ।
ਤਾਂ ਉਹਨਾਂ ਨੇ ਪੁੱਛ ਲਿਆ ਕਿ ਕੀ ਗੱਲ ਹੈ? ਤਾਂ ਸਵੀਟੀ ਨੇ ਦੱਸਿਆ, ਮੇਰੀ ਭੈਣ ਦਾ ਚਾਰ ਸਾਲ ਪਹਿਲਾਂ ਵਿਆਹ ਕੀਤਾ ਸੀ। ਇਸ ਉਮਰ ਦੀ ਉਸ ਸਮੇਂ ਪੰਦਰਾਂ ਸੋਲਾਂ ਕੁ ਸਾਲ ਦੀ ਸੀ। ਜੋ ਉਹ ਬੰਦਾ ਏ ਮੇਰਾ ਜੀਜਾ, ਉਹ ਚਾਲੀ ਸਾਲ ਦਾ ਸੀ ਉਦੋਂ। ਉਸਦੀ ਪਤਨੀ ਦੀ ਮੌਤ ਹੋ ਗਈ ਸੀ, ਇਸ ਲਈ ਇਹ ਉਸਦਾ ਦੂਜਾ ਵਿਆਹ ਸੀ। ਬੱਚੇ ਦੋ ਨੇ ਉਸਦੇ, ਕੁੜੀ ਤੇ ਮੁੰਡਾ, ਜੋ ਕੈਨੇਡਾ ਪੱਕੇ ਨੇ। ਫਿਰ ਮੇਰੀ ਭੈਣ ਨੂੰ ਬੱਚਾ ਪੈਦਾ ਨਾ ਕਰ ਸਕਣ ਕਰਕੇ ਮਿਹਣੇ ਵੱਜਣ ਲੱਗੇ, ਤਾਂ ਉਹ ਕੁੜੀ ਗੋਦ ਲੈ ਕੇ ਦਿੱਤੀ। ਉਹ ਕੁੜੀ ਨੂੰ ਆਪਣੀ ਨਹੀਂ ਮੰਨਦੇ, ਇਸ ਗੱਲ ਤੇ ਰੋਜ਼ ਲੜਾਈ ਹੁੰਦੀ ਹੈ। ਪਰ ਹੁਣ ਮੈਂ ਉਹਨਾਂ ਨੂੰ ਦੱਸਾਂਗੀ ਕਿ ਕਿਵੇਂ ਤੰਗ ਕਰੀਦਾ ਹੈ ਕਿਸੇ ਨੂੰ। ਕੋਲ ਹੀ ਬੈਠੀਆਂ ਤਕਦੀਰ ਤੇ ਪ੍ਰੀਤੀ ਵੀ ਸੁਣ ਰਹੀਆਂ ਸੀ, ਪਰ ਬੋਲਣ ਦੀ ਹਿੰਮਤ ਨਹੀਂ ਸੀ ਹੋ ਰਹੀ। ਫਿਰ ਵੀਰ ਜੀ ਬੋਲ ਪਏ, ਤੁਸੀਂ ਇੰਨੀ ਛੋਟੀ ਉਮਰ ਵਿੱਚ ਕਿਉਂ ਵਿਆਹੀ ਫੇਰ ਕੁੜੀ? ਨਾਲੇ ਦੋ ਚਾਰ ਸਾਲ ਵੇਟ ਕਰਦੇ ਬੱਚੇ ਲਈ, ਇੰਨੀ ਵੀ ਕੀ ਜਲਦੀ ਸੀ ਤੁਹਾਨੂੰ ਬੱਚੀ ਗੋਦ ਲੈਣ ਦੀ? ਸਵੀਟੀ, ਉਹ ਵੀ ਕੋਈ ਗੱਲ ਮੈਂ ਨਹੀਂ ਦੱਸ ਸਕਦੀ। ਵੀਰ ਜੀ ਕਹਿੰਦੇ, ਨਾ ਦੱਸ, ਸਮਝ ਤਾਂ ਮੈਨੂੰ ਲੱਗ ਗਿਆ ਸਭ, ਕਿਉਂਕਿ ਜਦੋਂ ਤੱਕ ਕੋਈ ਕਮੀ ਨਹੀਂ ਹੁੰਦੀ ਉਦੋਂ ਤੱਕ ਨਾ ਮਾਂ-ਬਾਪ ਹੀ ਬੱਚੇ ਦੀ ਛੋਟੀ ਉਮਰ ਵਿੱਚ ਵਿਆਹ ਕਰਨ ਦੀ ਸੋਚਦੇ ਨੇ ਤੇ ਨਾ ਹੀ ਕਿਸੇ ਨੇ ਇੰਨੀ ਉਮਰ ਦੇ ਬੰਦੇ ਨਾਲ ਕੋਈ ਆਪਣੀ ਨਾਬਾਲਗ ਕੁੜੀ ਵਿਆਹੁਣੀ ਸੀ। ਹੁਣ ਸਵੀਟੀ ਕੋਲ ਕੋਈ ਜਵਾਬ ਨਹੀਂ ਸੀ। ਸ਼ਾਮ ਨੂੰ ਤਕਦੀਰ ਦੀ ਛੁੱਟੀ ਦੇ ਸਮੇਂ ਤੋਂ ਪਹਿਲਾਂ ਹੀ ਉਸ ਦੀ ਭੈਣ ਕੁੜੀ ਨੂੰ ਨਾਲ ਲੈ ਕੇ ਆ ਚੁੱਕੀ ਸੀ, ਪਰ ਤਕਦੀਰ ਦਾ ਘਰ ਨੂੰ ਜਾਣ ਦਾ ਸਮਾਂ ਹੋ ਗਿਆ ਸੀ, ਇਸ ਲਈ ਉਹ ਕੁਝ ਵੀ ਜਾਣ ਨਾ ਸਕੀ। ਪ੍ਰੀਤੀ ਨੂੰ ਤਾਂ ਉਹ ਪਹਿਲਾਂ ਹੀ ਛੱਡ ਆਈ ਸੀ ਬੱਸ ਸਟੈਂਡ। ਕੁਝ ਦਿਨ ਲੰਘੇ, ਕੁੜੀ ਦੇ ਸਹੁਰੇ ਉਸ ਨੂੰ ਲੈਣ ਆਏ। ਪਹਿਲੀ ਵਾਰ ਤਾਂ ਇਹਨਾਂ ਨੇ ਵਾਪਸ ਭੇਜ ਦਿੱਤੇ, ਪਰ ਦੂਜੀ ਵਾਰ ਉਹ ਕੁੜੀ ਨੂੰ ਕਿਵੇਂ ਨਾ ਕਿਵੇਂ ਲੈ ਗਏ।
ਇੱਕ ਦਿਨ ਲੰਚ ਸਮੇਂ ਇਹ ਪੇਕੇ ਘਰ ਚਲੀ ਗਈ। ਬਾਅਦ ਵਿੱਚ ਵਿਸ਼ਾਲ ਦੁਕਾਨ 'ਤੇ ਆਇਆ ਤਾਂ ਵੀਰ ਜੀ ਨੇ ਉਸ ਨੂੰ ਪੁੱਛਿਆ ਕਿ ਸਵੀਟੀ ਦਾ ਸੁਭਾਅ ਇੱਦਾਂ ਦਾ ਕਿਉਂ ਹੈ? ਤਾਂ ਉਹ ਕਹਿੰਦਾ, ਵੀਰ ਜੀ, ਇਹ ਇੱਦਾਂ ਦੀ ਹੀ ਹੈ, ਆਪਣੇ ਘਰ ਵਿੱਚ ਵੀ ਤੇ ਮੇਰੇ ਘਰ ਵਿੱਚ ਵੀ। ਨਾ ਕੋਈ ਕੰਮ ਕਰਦੀ ਹੈ, ਨਾ ਕਦੇ ਰੋਟੀ ਬਣਾਈ ਹੈ। ਮੇਰੇ ਮਾਂ-ਬਾਪ ਦੀ ਇੱਜ਼ਤ ਵੀ ਨਹੀਂ ਕਰਦੀ, ਨਾ ਮੈਂ ਜਿਉਂਦਿਆਂ ਵਿੱਚ ਨਾ ਮਰਦਿਆਂ ਮਰਿਆਂ ਵਿੱਚ। ਮਜਬੂਰ ਹਾਂ, ਇਸ ਲਈ ਰੱਖ ਕੇ ਬੈਠਾ ਹਾਂ, ਕਿਉਂਕਿ ਛੱਡਣ ਦੀ ਗੱਲ 'ਤੇ ਬਹੁਤ ਪੈਸੇ ਮੰਗਦੀ ਹੈ। ਅਸੀਂ ਇਹ ਸਭ ਸੁਣ ਕੇ ਹੈਰਾਨ ਸੀ, ਪਰ ਵਿਸ਼ਾਲ ਨੇ ਸਾਨੂੰ ਕੁਝ ਵੀ ਕਿਸੇ ਨੂੰ ਦੱਸਣੇ ਤੋਂ ਮਨ੍ਹਾ ਕੀਤਾ ਸੀ। ਸਵੀਟੀ ਤੋਂ ਵੀ ਗੱਲ ਲੁਕਾਉਣ ਲਈ ਕਿਹਾ ਸੀ। ਇਸ ਲਈ ਅਸੀਂ ਚਾਹੁੰਦੇ ਹੋਏ ਵੀ ਵਿਸ਼ਾਲ ਲਈ ਕੁਛ ਨਹੀਂ ਕਰ ਸਕਦੇ ਸੀ।
ਸਾਫ਼ ਪਤਾ ਲੱਗ ਰਿਹਾ ਸੀ ਕਿ ਉਸ ਨੂੰ ਵੀ ਹੁਣ ਸਵੀਟੀ ਦੇ ਲੱਛਣ ਨਹੀਂ ਸੀ ਪਸੰਦ ਆ ਰਹੇ। ਸ਼ਾਇਦ ਪਹਿਲਾਂ ਪਤਾ ਹੀ ਨਹੀਂ ਸੀ ਲੱਗ ਸਕਿਆ ਹੋਣਾ, ਇਸੇ ਲਈ ਉਹ ਹੁਣ ਪਛਤਾਉਣ ਤੋਂ ਬਿਨਾਂ ਕੁਝ ਨਹੀਂ ਸੀ ਕਰ ਸਕਦਾ। ਇੱਕ ਦਿਨ ਵੀਰ ਜੀ ਸਾਰਿਆਂ ਨੂੰ ਤਨਖਾਹ ਦੇ ਰਹੇ ਸਨ ਤਾਂ ਉਹ ਤਕਦੀਰ ਨੂੰ ਕਹਿੰਦੇ, ਤੂੰ ਇਸ ਵਾਰ ਥੋੜ੍ਹੇ ਘੱਟ ਪੈਸਿਆਂ ਨਾਲ ਸਾਰ ਲਓ, ਜਦੋਂ ਜ਼ਰੂਰਤ ਹੋਈ ਫਿਰ ਲੈ ਲਵੀਂ ਬਾਕੀ। ਮੇਰੇ ਖਰਚੇ ਵੱਧ ਗਏ ਤੇਰੀ ਭਾਬੀ ਦੇ ਬਿਮਾਰ ਰਹਿਣ ਕਰਕੇ, ਤੈਨੂੰ ਬਿਨਾਂ ਸਮਝਾਏ ਮੈਂ ਸਮਝਾ ਸਕਦਾਂ, ਇਸ ਲਈ ਤੈਨੂੰ ਇੱਦਾਂ ਕਹਿੰਦਾ ਹਾਂ। ਕੋਈ ਗੱਲ ਨਹੀਂ ਵੀਰ ਜੀ, ਜਦੋਂ ਮੈਨੂੰ ਲੋੜ ਹੋਵੇਗੀ ਮੈਂ ਉਦੋਂ ਲੈ ਜਾਊਂਗੀ, ਤਕਦੀਰ ਨੇ ਜਵਾਬ ਦਿੱਤਾ। ਵਿੱਚ ਹੀ ਸਵੀਟੀ ਬੋਲ ਪਈ, ਮੈਨੂੰ ਦੱਸੋ ਕਿੰਨੇ ਪੈਸੇ ਚਾਹੀਦੇ ਨੇ? ਤੂੰ ਦੱਸ ਰਮਨ, ਤੈਨੂੰ ਕਿੰਨੀ ਰਕਮ ਚਾਹੀਦੀ ਹੈ? ਮੈਂ ਕਿਹਾ, ਕਿਉਂ, ਤੇਰੇ ਕੋਲ ਵਾਧੂ ਨੇ ਲੱਗਦਾ? ਸਵੀਟੀ, ਕਦੇ ਸੁਣਿਆ ਕਿ ਕੋਈ ਜਿੰਨੀ ਉਮਰ ਦਾ ਹੋਵੇ ਉਹਦੇ ਕੋਲ ਉਨੇ ਹੀ ਲੱਖ ਰੁਪਏ ਹੋਣ? ਤਕਦੀਰ, ਨਹੀਂ, ਮੇਰੇ ਕੋਲ ਤੇਰੀਆਂ ਫਾਲਤੂ ਗੱਲਾਂ ਲਈ ਟਾਈਮ ਨਹੀਂ। ਸਵੀਟੀ, ਮੇਰੀਆਂ ਗੱਲਾਂ ਫਾਲਤੂ ਨਹੀਂ, ਰੁਕ ਤੈਨੂੰ ਮੈਂ ਸਬੂਤ ਨਾਲ ਹੀ ਦਿਖਾਉਂਦੀ ਆਂ। ਤਕਦੀਰ, ਕੀ ਬੋਲੀ ਜਾਂਦੀ ਆਂ, ਕਿਹੜਾ ਸਬੂਤ? ਸਵੀਟੀ, ਇੱਕੀ ਸਾਲ ਉਮਰ ਹੈ ਮੇਰੀ। ਤਕਦੀਰ ਕਹਿੰਦੀ, ਫੇਰ ਕੀ ਕਰੀਏ? ਸਵੀਟੀ ਕਹਿੰਦੀ, ਬੈਂਕ ਦੀ ਕਾਪੀ ਪਰਸ ਵਿੱਚੋਂ ਕੱਢ ਕੇ ਤਕਦੀਰ ਅੱਗੇ ਕਰਦੇ ਹੋਏ, ਦੇਖ ਲੈ ਚੰਗੀ ਤਰ੍ਹਾਂ। ਤਕਦੀਰ ਨੇ ਕਾਪੀ ਨਾ ਦੇਖੀ, ਸਿੱਧੀ ਵੀਰ ਜੀ ਵੱਲ ਕਰ ਦਿੱਤੀ। ਵੀਰ ਜੀ ਨੇ ਧਿਆਨ ਨਾਲ ਦੇਖ ਕੇ ਕਿਹਾ, ਇੰਨੇ ਪੈਸੇ ਕਿਵੇਂ ਸੇਵ ਕਰ ਲੈਂਦੀ ਏਂ ਤੂੰ? ਮੇਰੀ ਇੰਨੀ ਉਮਰ, ਇੰਨੀ ਛੋਟੀ ਉਮਰ ਵਿੱਚ ਕਿੰਨੀ ਮੇਰੀ ਕਿੰਨੀ ਉਮਰ ਹੋ ਗਈ? ਬਿਆਲੀ ਸਾਲ। ਨਾਲੇ ਬਿਜ਼ਨਸ ਆਪਣਾ ਹੈ, ਮੈਂ ਵੀ ਨਹੀਂ ਸੇਵ ਕਰ ਸਕਿਆ, ਤੂੰ ਕਿਵੇਂ ਸੇਵ ਕਰ ਲਈ? ਸਵੀਟੀ ਕਹਿੰਦੀ, ਹੱਥਾਂ 'ਤੇ ਹੱਥ ਮਾਰ ਕੇ ਹੱਸਦੇ ਹੋਏ, ਇੱਦਾਂ ਹੀ ਹੈ ਫੇਰ, ਤੁਸੀਂ ਨਹੀਂ ਕਰ ਸਕਦੇ ਇੱਦਾਂ ਜਿੱਦਾਂ ਮੈਂ ਬਚਾਏ ਨੇ ਪੈਸੇ। ਵੀਰ ਜੀ ਤੇ ਪ੍ਰੀਤੀ ਦੋਵੇਂ ਹੈਰਾਨ ਸੀ, ਪਰ ਤਕਦੀਰ ਨੂੰ ਪਤਾ ਸੀ ਕਿ ਉਹ ਕਿਵੇਂ ਪੈਸੇ ਕਮਾ ਰਹੀ ਸੀ, ਇਸ ਲਈ ਤਕਦੀਰ ਨੂੰ ਕੁਝ ਜ਼ਿਆਦਾ ਹੈਰਾਨੀ ਨਹੀਂ ਸੀ ਹੋਈ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।